ਫਤਿਹਗੜ ਚੂੜੀਆਂ ਦੇ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ Principal Madam ਵਰਿੰਦਰ ਕੌਰ ਦੀ ਦੇਖ ਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੁਲਦੀਪ ਸਿੰਘ ਚੀਮਾ, retired S S O B S N L ਸ਼ਾਮਲ ਹੋਏ। ਇਸ ਤੋਂ ਇਲਾਵਾ ਪੰਡਿਤ ਮੋਹਨ ਲਾਲ ਐਸਡੀ ਕਾਲਜ ਦੀ Principal Madam Pradeep Kaur ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਸਰਦਾਰ ਕੁਲਦੀਪ ਸਿੰਘ ਚੀਮਾ ਵੱਲੋਂ ਦੀਪ ਜਲਾ ਕੇ ਕੀਤੀ ਗਈ। ਉਸ ਤੋਂ ਬਾਅਦ ਸਕੂਲ ਦੀ Principal Madam Varinder Kaur ਵੱਲੋਂ ਸਕੂਲ ਦੀਆਂ ਅਨੇਕਾਂ ਪ੍ਰਾਪਤੀਆਂ ਬਾਰੇ ਚਾਨਣਾ ਪਾਇਆ ਅਤੇ ਉਹਨਾਂ ਨੇ ਸਕੂਲ ਵਿੱਚ ਹੋ ਰਹੀਆਂ ਗਤੀਵਿਧੀਆਂ ਬਾਰੇ ਵੀ ਦੱਸਿਆ। ਕਰਵਾਏ ਗਏ ਸਮਾਗਮ ਵਿੱਚ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਦੇਸ਼ ਭਗਤੀ ਤੇ ਗੀਤ ਗਾਏ ਗਏ ਅਤੇ ਮੋਨੋ ਐਕਟਿੰਗ ਵੀ ਪੇਸ਼ ਕੀਤੀ ਗਈ ਅਤੇ ਹੋਰਨਾਂ ਤੋਂ ਇਲਾਵਾ ਸਮਾਗਮ ਵਿੱਚ ਅਜਿਹੀਆਂ ਸਕਿੱਟਾਂ ਪੇਸ਼ ਕੀਤੀਆਂ ਗਈਆਂ ਜੋ ਕਿ ਸਾਨੂੰ ਬੁਰਾਈਆਂ ਤੋਂ ਦੂਰ ਰੱਖਣ ਲਈ ਸਿੱਖਿਆ ਦਿੰਦੀਆਂ ਸਨ। ਸਮਾਗਮ ਦੇ ਅੰਤ ਵਿੱਚ ਮੁੱਖ ਮਹਿਮਾਨ ਅਤੇ ਹੋਰ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਕੂਲ ਦੀ ਪ੍ਰਿੰਸੀਪਲ ਅਤੇ ਮੈਨੇਜਮੈਂਟ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਖਾਸ report.
Management Committee of Pandit Mohan Lal Global School, Fatehgarh Churian, and uh, a very energetic principal, very pushing. Chairman Sahab, Mister Gorakhnath Singh, uh, Gorakhnath ji, thank you very much for spending a lot of time with me. You have just helped me a lot. ਬੱਚਿਆਂ ਦੇ ਦਿਲਾਂ ਦੇ ਰਾਜ ਕਰਨ ਵਾਲੇ ਬਾਦਸ਼ਾਹ ਮੇਰੇ ਮਿੱਤਰ ਨਰੇਸ਼ ਸੋਢੀ ਜੀ, ਬਹੁਤ ਹੀ ਵਿਸ਼ਾਲ ਹਿਰਦੇ ਵਾਲੀ, ਬਹੁਤ ਹੀ ਵੱਧ ਟੋਲਰੈਂਸ ਆਬਜ਼ਰਵ ਕਰਨ ਵਾਲੀ ਇੱਕ ਮਹਾਨ ਸ਼ਖਸੀਅਤ in the shape of Pradeep Principal Ma'am. I love her.
Our guests, Principal Ma'am, dear parents, staff, and my beloved students. Happy Republic Day to all of you. It is my privilege to welcome you all to the annual day celebration of Pandit Mohan Lal.
बोलो, बुरा मत देखो, बुरा मत सुनो। अब और एक बंदर है, मोबाइल वाला बंदर, जो कहता है किसी को ना देखो, किसी को ना सुनो, किसी से कुछ ना बोलो।
ਫਤਿਹਗੜ ਚੂੜੀਆਂ ਦੇ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਵਿਖੇ annual function principal Ravinder Kaur ਦੀ ਦੇਖ ਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਚੀਫ ਗੈਸਟ ਦੇ ਤੌਰ ਤੇ ਕੁਲਦੀਪ ਸਿੰਘ S S O retired B S N L chief guest ਦੇ ਤੌਰ ਤੇ ਸ਼ਾਮਲ ਹੋਏ ਅਤੇ ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਅ, ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਤੇ ਚੀਫ ਗੈਸਟ ਨੇ ਇੱਥੇ ਕਿਹਾ ਕਿ ਇਹ ਸ਼ਾਨਦਾਰ ਸਕੂਲ ਦੀਆਂ ਸੇਵਾਵਾਂ, ਜਿੱਥੇ ਕਿ ਇੱਕ ਦਿਹਾਤੀ ਖੇਤਰ ਵਿੱਚ ਇਹ ਪੰਡਤ ਮੋਹਨ ਲਾਲ ਗਲੋਬਲ ਸਕੂਲ ਬੱਚਿਆਂ ਨੂੰ ਇਹ ਉੱਚ ਸਿੱਖਿਆ ਦੇ ਰਿਹਾ। ਤੇ ਪ੍ਰਿੰਸੀਪਲ ਰਵਿੰਦਰ ਕੌਰ ਵੱਲੋਂ ਵੀ ਸਕੂਲ ਦੇ ਬੱਚਿਆਂ ਦੀ ਐਨੂਅਲ ਰਿਪੋਰਟ ਜਿਹੜੀ ਪੜ੍ਹ ਕੇ ਸੁਣਾਈ ਗਈ। ਉਹਨਾਂ ਨੇ ਕਿਹਾ ਕਿ ਇਹ ਇਲਾਕੇ ਦੇ ਸਹਿਯੋਗ ਨਾਲ ਸਕੂਲ ਜਿਹੜਾ ਤਰੱਕੀਆਂ ਕਰ ਰਿਹਾ। ਗੱਲਬਾਤ ਕਰਦੇ ਪ੍ਰਿੰਸੀਪਲ ਅਤੇ ਚੀਫ ਗੈਸਟ ਅਤੇ ਹੋਰਾਂ ਨਾਲ।
ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਪੰਡਿਤ ਮੋਹਨ ਲਾਲ ਜੀ, ਜਿਨ੍ਹਾਂ ਨੇ ਪੰਜਾਬ ਦੀ ਵਜ਼ਾਰਤ ਦੇ ਵਿੱਚ ਰਾਜ ਕੀਤਾ ਤੇ ਇਸ ਇਲਾਕੇ ਨੂੰ ਮਾਣ ਬਖਸ਼ਿਆ ਤੇ ਉਹਨਾਂ ਨੇ ਇਹੋ ਜਿਹੀ ਸੰਸਥਾ ਇੱਥੇ ਖੋਲ੍ਹ ਕੇ ਇੱਕ ਵੱਡਾ ਪਰਉਪਕਾਰ ਕੀਤਾ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦਾ ਹਾਂ ਕਿ ਅੱਜ ਮੈਂ ਪੰਡਿਤ ਮੋਹਨ ਲਾਲ ਜੀ ਗਲੋਬਲ ਸਕੂਲ ਦੇ ਵਿੱਚ ਆ ਕੇ ਇਸ ਫੰਕਸ਼ਨ ਨੂੰ ਇੰਜੋਏ ਕੀਤਾ ਹੈ। ਮੈਂ ਐਜ਼ ਮੁੱਖ ਮਹਿਮਾਨ ਨਹੀਂ ਆਇਆ, ਮੈਂ ਤਾਂ ਇਸ ਇਲਾਕੇ ਦਾ ਇੱਕ ਹਿੱਸਾ ਹਾਂ ਔਰ ਫਤਿਹਗੜ੍ਹ ਚੂੜੀਆਂ ਮੇਰਾ ਮਨਪਸੰਦੀਦਾ ਸ਼ਹਿਰ ਹੈ ਤੇ ਮੈਂ ਇਹਨਾਂ ਦੇ ਵਾਸਤੇ ਹੀ ਇੱਥੇ ਆਇਆ ਹਾਂ। ਸੋ ਮੈਂ ਮਹਿਸੂਸ ਕਰਦਾ ਹਾਂ, ਜਿਹੋ ਜਿਹਾ ਨਾਂ ਉਹੋ ਜਿਹੇ ਕੰਮ। ਉਪਕਾਰ ਫਤਿਹ ਜੀ, ਉਪਕਾਰ ਕ੍ਰਿਸ਼ਨ ਜੀ ਸ਼ਰਮਾ ਸਾਹਿਬ, ਆਪਣੇ ਪਿਤਾ ਦੀ ਸੋਚ ਨੂੰ ਉਹਨਾਂ ਨੇ ਪਰਨਾਇਆ, ਚਾਰ ਚੰਨ ਲਾਏ। ਆਈ ਏ ਐਸ ਹੁੰਦਿਆਂ ਹੋਇਆਂ ਉਹਨਾਂ ਨੇ ਆਪਣੇ ਪਿਤਾ ਦੀਆਂ ਖਾਹਿਸ਼ਾਂ ਨੂੰ ਪੂਰਾ ਕੀਤਾ ਔਰ ਇੱਕ ਬਹੁਤ ਹੀ ਖੂਬਸੂਰਤ ਸਕੂਲ ਜਿਹੜਾ ਹੈ ਇਸ ਇਲਾਕੇ ਨੂੰ ਦਿੱਤਾ। ਇਹ ਹੁਣ ਸਾਡੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਇਸ ਸਕੂਲ ਤੋਂ ਕਿੰਨਾ ਕੁ ਫਾਇਦਾ ਲੈਂਦੇ ਹਾਂ ਤੇ ਕਿੰਨੀ ਕੁ ਲੁਧਿਆ- ਦੁਨੀਆ ਦੇ ਵਿੱਚ ਵਿੱਦਿਆ ਦਾ ਅ, ਪ੍ਰਸਾਰ ਕਰਦੇ ਹਾਂ। ਪਰ ਮੈਂ ਭਰੋਸੇ ਨਾਲ ਕਹਿ ਸਕਦਾ ਹਾਂ ਕਿ ਬੜੀਆਂ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ, ਦਿਲਾਂ ਤੇ ਰਾਜ ਕੀਤਾ ਹੈ ਨਰੇਸ਼ ਸੋਢੀ ਜੀ ਨੇ ਬੱਚਿਆਂ ਦੇ ਦਿਨਾਂ ਤੇ, ਔਰ ਬਹੁਤ ਵਧੀਆ ਮਾਣ ਹੈ ਇਸ ਇਲਾਕੇ ਦਾ ਹੈ। ਇਸੇ ਤਰ੍ਹਾਂ ਮੈਂ ਇਹ ਕਹਿ ਸਕਦਾ ਕਿ ਵਰਿੰਦਰ ਬੇਟੀ ਪ੍ਰਿੰਸੀਪਲ ਜੋ ਹੈ, ਉਹਨੇ ਇਸ ਸਕੂਲ ਦੇ ਵਿੱਚ ਇੱਕ ਬੜਾ ਰੈਵੋਲੂਸ਼ਨਲ ਚੇਂਜਸ ਲਿਆਂਦੀਆਂ ਨੇ ਔਰ ਵਧਾਈ ਦੇ ਪਾਤਰ ਨੇ ਉਹ। ਇਸੇ ਤਰ੍ਹਾਂ ਪ੍ਰਦੀਪ ਮੈਮ, ਜਿਹੜੇ ਐਸਡੀ ਕਾਲਜ ਦੇ ਪ੍ਰਿੰਸੀਪਲ ਨੇ, ਬੜੇ fantastic lady she is, very noble, very kind, ਔਰ ਉਹਨਾਂ ਨੇ ਇੱਕ ਬੜੀ ਵਧੀਆ ਟੀਮ ਮਿਲੀ ਹੈ ਸਾਨੂੰ ਇੱਥੇ, ਔਰ ਮੈਂ ਸਮਝਦਾ ਕਿ ਇਲਾਕੇ ਨੂੰ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਹੈ। ਔਰ ਅੱਜ ਦਾ ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਹੈ, ਵੈਰੀ ਇੰਪ੍ਰੈਸਿਵ, ਔਰ ਮੈਂ ਕਹੂੰਗਾ ਕਿ ਮੇਰੀ ਜ਼ਿੰਦਗੀ ਦਾ ਇੱਕ ਬੜਾ ਵੱਡਾ ਤਜਰਬਾ ਹੈ ਕਿ ਛੋਟੇ ਬੱਚੇ ਆਏ ਜਿਨ੍ਹਾਂ ਨੇ ਮੈਨੂੰ ਇਨਵੀਟੇਸ਼ਨ ਕਾਰਡ ਦਿੱਤਾ ਔਰ ਉਹਨਾਂ ਨੂੰ ਮੈਂ ਕਾਫੀ ਕੁਝ ਸਵਾਲ ਵੀ ਕੀਤੇ, ਬਟ ਮੈਂ ਉਹਨਾਂ ਦੀ ਸ਼ਾਬਾਸ਼ੀ ਦਿੰਦਾ ਉਹਨਾਂ ਨੂੰ ਕਿ ਉਹਨਾਂ ਨੇ ਬੜੇ ਡਿਪਲੋਮੈਟਿਕ ਵੇ ਨਾਲ ਉਹਦੇ ਜਵਾਬ ਦਿੱਤੇ ਔਰ ਬਹੁਤ ਖੂਬਸੂਰਤ ਜਵਾਬ ਦਿੱਤੇ। ਮੈਂ ਚਾਹੂੰਗਾ ਕਿ ਇਹੋ ਜਿਹੇ ਬੱਚੇ ਜਿਹੜੇ ਨੇ, ਉਹ ਸਾਡੇ ਸਾਡੀ ਰਹਿਨਮਾਈ ਕਰਨ। ਅਸੀਂ ਹੁਣ ਤਰੀਕ ਤਕਰੀਬਨ ਰਿਟਾਇਰੀਜ਼ ਹਾਂ ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਇਸ ਸਕੂਲ ਲਈ ਬਹੁਤ ਵਧੀਆ ਹੈ। I love everybody over here. ਜਿਤਨੇ ਵੀ ਇੱਥੇ ਆਏ ਨੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ, ਸਪੈਸ਼ਲੀ ਪ੍ਰਿੰਸੀਪਲ ਔਰ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ ਤੇ ਪਿਆਰ ਕਰਦਾ ਹਾਂ ਉਹਨਾਂ ਨੂੰ ਕਿ ਉਹਨਾਂ ਨੇ ਐਡਾ ਵਧੀਆ ਫੰਕਸ਼ਨ ਜਿਹੜਾ ਆਰਗੇਨਾਈਜ਼ ਕਰਕੇ ਇੱਕ ਵਧੀਆ ਇੱਕ ਪ੍ਰੈਜੈਂਟੇਸ਼ਨ ਦਿੱਤੀ ਹੈ। ਸਾਰੇ ਫੈਕਲਟੀਜ਼ ਨੇ ਆਪਣੀ ਹੰਡਰਡ ਪਰਸੈਂਟ ਇੱਥੇ ਦਿੱਤੀ ਹੈ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ, ਜੋ ਬੱਚੀ ਮੈਨੂੰ ਪ੍ਰੈਜੈਂਟੇਸ਼ਨ ਇਨਵਾਈਟ ਕਰਨ ਵਾਸਤੇ ਆਈ, ਉਹਨੂੰ ਮੈਂ ਇੱਕ ਗੱਲ ਪੁੱਛਿਆ, ਜੇ ਤੈਨੂੰ ਅਗਰ ਦਸ ਨੰਬਰ ਦਿੱਤੇ ਜਾਣ ਤੇ ਦਸਾਂ ਦੇ ਵਿੱਚੋਂ ਤੂੰ ਇਸ ਸਕੂਲ ਨੂੰ, ਪ੍ਰਿੰਸੀਪਲ ਮੈਮ ਨੂੰ ਕਿੰਨੇ ਨੰਬਰ ਦੇਣੇ ਚਾਹੋਗੇ? ਉਹਨੇ ਇੱਕ ਪ੍ਰਾਈਮ ਮਿਨਿਸਟਰ ਵਾਂਗੂ ਜਵਾਬ ਦਿੱਤਾ ਕਿ ਸਰ, ਦਸ ਦੇ ਵਿੱਚੋਂ ਗਿਆਰਾਂ ਨੰਬਰ ਦੇ ਸਕਦੀ ਹਾਂ ਮੈਂ। ਸੋ ਮੈਂ ਸਮਝਦਾ ਇੱਕ ਬੱਚੇ ਦੀ ਆਵਾਜ਼ ਜਿਹੜੀ ਹੈ, ਜਿਹੜਾ ਬੱਚਾ ਇਹ ਗੱਲ ਕਹਿੰਦਾ ਹੈ ਕਿ she is hundred percent out of hundred percent. So I love everybody. Thank you. I have enjoyed the function. Yeah.
ਅੱਜ ਸਾਡੇ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਹੋਇਆ, ਜਿਹਦੇ ਵਿੱਚ ਮੇਰੇ ਬੱਚੇ ਜਿਹੜੇ ਸੀਗੇ ਦੋ ਮੰਥ ਤੋਂ ਤਿਆਰੀਆਂ ਕਰ ਰਹੇ ਸੀ, ਜਿਹੜੀ ਕਿ ਉਹਨਾਂ ਨੇ ਬਹੁਤ ਹੀ ਸੋਹਣੀਆਂ ਪਰਫਾਰਮੈਂਸ ਜਿਹੜੀਆਂ ਆ, ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਿੱਤੀਆਂ ਆ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਅੱਗੇ ਵੀ ਮੈਂ ਬਹੁਤ ਵਧੀਆ ਬੱਚਿਆਂ ਨੂੰ ਅੱਗੇ ਇੱਕ ਮੁਕਾਮ ਤੇ ਲੈ ਕੇ ਜਾਵਾਂਗੀ, ਜਿਵੇਂ ਕਿ ਸਾਡੇ ਪ੍ਰੈਜ਼ੀਡੈਂਟ ਸਰ ਦਾ ਸੁਪਨਾ ਸੀਗਾ, ਉਪਕਾਰ ਕਿਸ਼ਨ ਸ਼ਰਮਾ ਜੀ ਦਾ, ਕਿ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਨੂੰ ਇਸ ਏਰੀਆ ਦਾ ਬੈਸਟ ਸਕੂਲ ਜੋ ਹੈ ਉਹ ਬਣਾਉਣਾ ਹੈ। ਸੋ ਮੈਂ ਪ੍ਰੋਮਿਸ ਕਰਦੀ ਹਾਂ ਕਿ ਇਸ ਸਕੂਲ ਨੂੰ ਇੱਕ ਵਧੀਆ ਮੁਕਾਮ ਤੇ ਲਿਜਾ ਕੇ ਅੱਗੇ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੀਆਂ ਨਿਊ ਜੋ ਸਟ੍ਰੈਟਜੀਸ ਹੈ, ਉਹ ਮੈਂ ਸ਼ੁਰੂ ਕਰਵਾਵਾਂਗੀ। ਬੱਚਿਆਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੱਧ ਤੋਂ ਵੱਧ ਜਿਹੜਾ ਐਕਟੀਵਿਟੀ ਬੇਸਡ ਲਰਨਿੰਗ ਕਰਨ ਤੇ ਐਕਟੀਵਿਟੀਜ਼ ਦੇ ਵਿੱਚ ਪਰਫਾਰਮੈਂਸਿਸ ਕਰਕੇ ਆਪਣੇ ਸਕਿੱਲ ਨੂੰ ਐਨਹਾਂਸ ਕਰਨ ਤੇ ਆਪਣਾ ਕੌਨਫੀਡੈਂਸ ਬੂਸਟ ਅਪ ਕਰਨ।
ਅੱਜ ਅ, ਪੰਡਿਤ ਮੋਹਨ ਲਾਲ ਗਲੋਬਲ ਸਕੂਲ ਦੇ ਵਿੱਚ ਜਿਹੜਾ ਹੈ ਐਨੂਅਲ ਫੰਕਸ਼ਨ ਮਨਾਇਆ ਗਿਆ ਔਰ ਇਹ ਬਹੁਤ ਹੀ ਅੱਛਾ ਹੀ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਹੈ। ਔਰ ਇਸ ਦੇ ਵਿੱਚ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੇ ਜੋ ਅੱਜ ਦੀਆਂ ਮੇਨ ਸਾਡੀਆਂ ਪ੍ਰੋਬਲਮਸ ਨੇ, ਜਿਸ ਤਰ੍ਹਾਂ ਐਨਵਾਇਰਮੈਂਟ ਦੀ ਹੈ, ਮੋਬਾਈਲ ਦੀ ਹੈ, ਉਹਨਾਂ ਥੀਮਸ ਨੂੰ ਲੈ ਕੇ ਬੱਚਿਆਂ ਨੇ ਜਿਹੜੀ ਹੈ ਪਰਫਾਰਮੈਂਸ ਦਿੱਤੀ ਹੈ, ਜਿਹੜੀ ਕਿ ਬਹੁਤ ਅੱਛੀ ਸੀ ਕਿ ਲੋਕਾਂ ਨੂੰ, ਜਿਹੜੇ ਪੇਰੈਂਟਸ ਸਨ ਜਾਂ ਜਿਹੜੇ ਹੋਰ ਵਿਦਿਆਰਥੀ ਸਨ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਐਨਵਾਇਰਮੈਂਟ ਨੂੰ ਜਿਹੜਾ ਹੈ ਅੱਛਾ ਰੱਖਣਾ ਹੈ ਔਰ ਮੋਬਾਈਲ ਜਿਹੜਾ ਹੈ ਉਸ ਨੂੰ ਆਪਣੇ ਤੋਂ ਦੂਰ ਕਰਨਾ ਹੈ। ਔਰ ਇੱਕ ਬਹੁਤ ਹੀ ਮੈਂ ਕਹਿੰਦੀ ਹਾਂ ਕਿ ਸਟਾਫ ਦੀ, Principal Madam ਦੀ ਔਰ each member of the school do very well ਕਿ ਉਹਨਾਂ ਨੇ ਬਹੁਤ ਅੱਛੀ ਇੱਕ ਪਰਫਾਰਮੈਂਸ, ਇੱਕ ਬਹੁਤ ਅੱਛਾ ਫੰਕਸ਼ਨ ਜਿਹੜਾ ਹੈ ਉਹ ਆਪਣੇ ਸਕੂਲ ਦੇ ਵਿੱਚ ਕੀਤਾ ਹੈ। Thank you very much.
So ਪੰਡਤ ਮੋਹਨ ਲਾਲ ਗਲੋਬਲ ਸਕੂਲ ਦੇ ਵਿੱਚ ਅੱਜ ਐਨੂਅਲ ਫੰਕਸ਼ਨ ਦੇ ਵਿੱਚ ਅ, ਮੈਨੂੰ ਮਾਣ ਮਿਲਿਆ, ਐਜ਼ ਅ ਗੈਸਟ ਇਨਵਾਈਟ ਕੀਤਾ। ਇਸ ਸੰਸਥਾ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ education is an harmonious development, ਜਿਹਦੇ ਵਿੱਚ ਸਿਰਫ ਕਿਤਾਬੀ ਗਿਆਨ ਹੀ ਨਹੀਂ, ਹਰ ਤਰ੍ਹਾਂ ਦੀ ਡਿਵੈਲਪਮੈਂਟ ਦੀ ਗੱਲ ਹੈ, ਚਾਹੇ ਉਹ ਇੰਟੈਲੈਕਚੁਅਲ ਹੈ, ਚਾਹੇ ਸੋਸ਼ਲ ਹੈ, ਚਾਹੇ ਉਹ ਮੈਂਟਲ ਹੈ, ਚਾਹੇ ਉਹ ਫਿਜ਼ੀਕਲ ਹੈ, ਔਰ ਉਹ ਸਾਰੀਆਂ ਕਾਬਲੀਅਤਾਂ ਇਹ ਐਜੂਕੇਸ਼ਨ ਇੰਸਟੀਟਿਊਸ਼ਨ ਬੱਚਿਆਂ ਦੇ ਵਿੱਚ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਹਨਾਂ ਨੂੰ ਬੈਸਟ ਵਿਸ਼ੇਸ ਨੇ ਕਿ ਇਸੇ ਤਰ੍ਹਾਂ ਹੀ ਇਹ ਬੱਚਿਆਂ ਨੂੰ, ਇਲਾਕੇ ਦੇ, ਸ਼ਹਿਰ ਦੇ ਬੱਚਿਆਂ ਨੂੰ ਵਧੀਆ ਵਧੀਆ ਐਜੂਕੇਸ਼ਨ ਦੇਣ, ਤਾਂ ਕਿ ਬੱਚੇ ਵੱਧ ਬੁਲੰਦੀਆਂ ਛੂ ਕੇ ਇਸ ਸ਼ਹਿਰ ਦਾ, ਇਸ ਇਲਾਕੇ ਦਾ ਨਾਮ ਰੋਸ਼ਨ ਕਰਨ। Thank you.
ਸਾਰਿਆਂ ਨੂੰ ਗੁੱਡ ਈਵਨਿੰਗ। ਮੇਰਾ ਨਾਮ ਸੁਮਨ ਹੈ ਔਰ ਮੈਂ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਦੀ ਪੀਟੀ ਟੀਚਰ ਹਾਂ ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਮਨਾਇਆ ਗਿਆ, ਜੋ ਕਿ ਬਹੁਤ ਹੀ ਵਧੀਆ ਔਰ ਸ਼ਾਨਦਾਰ ਹੋਇਆ ਹੈ ਔਰ ਸਾਡੇ ਸਕੂਲ ਦੇ ਟੀਚਰਸ ਨੇ, ਪ੍ਰਿੰਸੀਪਲ ਮੈਮ ਨੇ ਔਰ ਬੱਚਿਆਂ ਨੇ ਬਹੁਤ ਹੀ ਮਿਹਨਤ ਕੀਤੀ ਆ।
ਅੱਜ ਦਾ ਫੰਕਸ਼ਨ ਪੰਡਿਤ ਮੋਹਨ ਲਾਲ ਸਕੂਲ ਅ, ਫਤਿਹਗੜ ਚੂੜੀਆਂ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿਹੜਾ ਕਿ ਬਹੁਤ ਵਧੀਆ ਰਿਹਾ, ਬੜਾ ਸ਼ਾਨਦਾਰ ਹੋਇਆ। ਮੇਰੇ ਬੱਚੇ ਸ਼ਹਿਜ਼ਾਦਦੀਪ ਸਿੰਘ ਤੇ ਪ੍ਰੀਨਾਜ਼ ਇੱਥੇ ਪੜ੍ਹਦੇ ਨੇ ਤੇ ਸਾਰਿਆਂ ਦੀਆਂ ਪਰਫਾਰਮੈਂਸ ਬਹੁਤ ਵਧੀਆ ਸੀ। ਸਪੈਸ਼ਲੀ ਛੋਟੇ ਬੱਚਿਆਂ ਦੀ, ਟੀਚਰਸ ਦੀ ਮਿਹਨਤ ਸਾਫ਼ ਨਜ਼ਰ ਆਉਂਦੀ ਵੀ ਬਹੁਤ ਮਿਹਨਤ ਕਰਾਈ ਗਈ। ਸਾਰੀਆਂ ਹੀ ਆਈਟਮਸ ਬੜੀਆਂ ਮਜ਼ੇਦਾਰ ਸੀ। ਮੈਂ ਤੇ ਹੂਟਿੰਗ ਵੀ ਕੀਤੀ, ਬੜਾ ਮਜ਼ਾ ਆਇਆ, ਇੰਜੋਇਡ ਅ ਲੋਟ। ਸਾਰੇ ਥੀਮ ਬੇਸਡ ਆਈਟਮ ਸੀਗੀਆਂ, ਹਰ ਇੱਕ ਆਈਟਮ 'ਚੋਂ ਕੋਈ ਨਾ ਕੋਈ ਮੈਸੇਜ ਛਿਪਿਆ ਹੋਇਆ ਸੀਗਾ। Thanks a lot.
ਮੈਂ ਆਰਟ ਟੀਚਰ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਦਾ। ਤੋਂ ਅੱਜ ਸਾਡੇ ਸਕੂਲ ਵਿੱਚ ਅ, ਇੱਕ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਸ ਵਿੱਚ ਬਹੁਤ ਸਾਰੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਇਸ ਦੇ ਦੌਰਾਨ ਬਹੁਤ ਸਾਰੇ ਬੱਚਿਆਂ ਨੂੰ ਅ, ਸਿੱਖਣ ਨੂੰ ਵੀ ਮਿਲਿਆ ਔਰ ਮੈਨੂੰ ਇਹ ਉਮੀਦ ਹੈ ਕਿ ਅਸੀਂ ਉਹ ਅੱਗੇ ਹੋਰ ਵਧੀਆ ਕਰ ਪਾਵਾਂਗੇ ਔਰ ਇਸੇ ਤਰ੍ਹਾਂ ਬੱਚਿਆਂ ਨੂੰ ਹੋਰ।